Good afternoon, students. ਅੱਜ ਦੀ ਜਿਹੜੀ ਆਪਣੀ ਕਲਾਸ ਹੈ, PSTET 2, CTET, master cadre, lecturer cadre, Punjab jobs, GK ਔਰ UGC NET, ਇਹਨਾਂ ਸਾਰਿਆਂ ਲਈ ਹੈ। ਔਰ ਆਪਣੇ ਟੌਪਿਕ ਦਾ ਨਾਮ ਹੈ ਇਤਿਹਾਸ ਦੇ ਮੁੱਖ ਸੋਮੇ। ਤਾਂ ਇਤਿਹਾਸ ਦੇ ਬਹੁਤ ਸਾਰੇ ਇਹੋ ਜਿਹੇ ਸੋਮੇ ਹੋਏ ਆ ਜਿਨ੍ਹਾਂ ਤੋਂ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਮਿਲੀ ਹੈ। ਔਰ ਸਭ ਤੋਂ ਪਹਿਲਾਂ ਆਪਾਂ ਧਾਰਮਿਕ ਸਾਹਿਤ ਦੀ ਗੱਲ ਕਰੀਏ ਤਾਂ ਧਾਰਮਿਕ ਸਾਹਿਤ ਦੀ ਜਿਹੜੀ ਸਾਨੂੰ ਜਾਣਕਾਰੀ ਮਿਲੀ ਹੈ, ਸਭ ਤੋਂ ਪਹਿਲਾਂ ਉਹ ਵੇਦਾਂ ਤੋਂ ਮਿਲੀ ਹੈ। ਔਰ ਜਿਹੜੇ ਵੇਦ ਹੈ, ਇਹ ਗਿਣਤੀ ਦੇ ਵਿੱਚ ਟੋਟਲ 4 ਹੈ। ਔਰ ਜਿਹੜਾ ਵੇਦਾਂ ਦਾ ਰਚਯਿਤਾ ਮੰਨਿਆ ਗਿਆ ਹੈ, ਉਹ ਵੇਦ ਵਿਆਸ ਜੀ ਨੂੰ ਮੰਨਿਆ ਗਿਆ ਹੈ। ਔਰ ਚਾਰ ਇਹ ਰਿਗਵੇਦ ਕਿਹੜੇ-ਕਿਹੜੇ ਔਰ ਇਹਨਾਂ ਦਾ ਵਿਸ਼ਾ ਕੀ ਹੈ, ਉਹ ਵੀ ਆਪਾਂ ਇਹਨਾਂ ਨੂੰ ਸੀਕੁਐਂਸ ਵਾਈਜ਼ ਯਾਦ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਰਿਗਵੇਦ। ਤਾਂ ਰਿਗਵੇਦ ਜਿਹੜਾ ਹੈ, ਇਹ ਦੇਵੀ ਦੇਵਤਿਆਂ ਦੀ ਪ੍ਰਸ਼ੰਸਾ ਦੇ ਸੰਬੰਧ ਦੇ ਵਿੱਚ ਮੰਤਰ ਗਾਏ ਗਏ ਆ। ਔਰ ਜਿਹੜਾ ਸਾਮਵੇਦ ਹੈ, ਇਹ ਸਾਰਾ ਸੰਗੀਤ ਨਾਲ ਰਿਲੇਟਡ ਹੈ। ਔਰ ਇਹਨੂੰ ਯਾਦ ਰੱਖਣ ਦਾ ਜਿਹੜਾ ਸਭ ਤੋਂ ਸੌਖਾ ਤਰੀਕਾ ਹੈ, ਉਹ ਸੱਸੇ ਤੇ ਸਾਮਵੇਦ, ਸੱਸੇ ਤੇ ਹੀ ਸੰਗੀਤ ਬਣਦਾ ਹੈ। ਔਰ ਇਸ ਤੋਂ ਬਾਅਦ ਤੀਜਾ ਜਿਹੜਾ ਵੇਦ ਹੈ, ਇਹ ਯਜੁਰਵੇਦ ਹੈ। ਇਹਨੂੰ ਵੀ ਯਾਦ ਰੱਖਣ ਦਾ ਤਰੀਕਾ ਬਹੁਤ ਸੌਖਾ ਹੈ, ਯਈਏ ਤੇ ਯਜੁਰਵੇਦ ਔਰ ਯਈਏ ਤੇ ਹੀ ਯੱਗ। ਤਾਂ ਜਿੰਨੇ ਵੀ ਯੱਗ ਹੁੰਦੇ ਸੀ ਜਾਂ ਜਿਹੜੇ ਕਰਮਕਾਂਡ ਕੀਤੇ ਜਾਂਦੇ ਸੀ, ਮਤਲਬ ਜਿਹੜੀ ਬਲੀ ਵਗੈਰਾ ਦਿੱਤੀ ਜਾਂਦੀ ਸੀਗੀ, ਉਹ ਸਾਰਾ ਵਰਣਨ ਯਜੁਰਵੇਦ ਦੇ ਵਿੱਚ ਕੀਤਾ ਹੋਇਆ। ਔਰ ਉਸ ਤੋਂ ਬਾਅਦ ਜਿਹੜਾ ਅਗਲਾ ਵੇਦ ਹੈ, ਜਿਸ ਨੂੰ ਅਸੀਂ ਅਥਰਵ ਵੇਦ ਕਹਿੰਦੇ ਆ, ਔਰ ਇਹ ਜਿਹੜਾ ਲਾਸਟ ਵੇਦ ਹੈ, ਸਭ ਤੋਂ ਜਿਹੜਾ ਨਵੀਨ ਵੇਦ ਹੈ, ਔਰ ਇਹਦਾ ਜਿਹੜਾ ਵਿਸ਼ਾ ਹੈ, ਉਹ ਜਾਦੂ ਟੂਣਿਆਂ ਨਾਲ ਸੰਬੰਧਿਤ ਹੈ। ਸਾਰਾ ਕੁਝ ਇਹਦਾ ਜਾਦੂ ਟੂਣਿਆਂ ਬਾਰੇ ਇਹਦੇ ਵਿੱਚ ਵਰਣਨ ਕੀਤਾ ਗਿਆ ਹੈ। ਔਰ ਹੁਣ ਆਪਾਂ ਡਿਟੇਲ ਵਾਈਜ਼ ਇਹਨਾਂ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਰਿਗਵੇਦ ਦੀ। ਤਾਂ ਰਿਗਵੇਦ ਜਿਹੜੀ ਹੈ, ਇਹ ਦੁਨੀਆ ਦੀ ਸਭ ਤੋਂ ਪੁਰਾਣੀ ਪਹਿਲੀ ਬੁੱਕ ਆ, ਓਲਡ ਬੁੱਕ ਆ ਦੁਨੀਆ ਦੀ ਸਭ ਤੋਂ। ਔਰ ਜਿਹੜੀ ਇਸ ਦੀ ਰਚਨਾ ਹੈ, ਉਹ 1500 ਤੋਂ 1000 ਈਸਾ ਪੂਰਬ ਦੇ ਵਿੱਚ ਹੋਈ ਹੈ। ਔਰ ਜਿਹੜਾ ਇਹ ਰਿਗਵੇਦ ਹੈ, ਇਹਦੀ ਭਾਸ਼ਾ ਕਿਹੜੀ ਹੈ? ਇਹ ਸੰਸਕ੍ਰਿਤ ਭਾਸ਼ਾ ਦੇ ਵਿੱਚ ਲਿਖਿਆ ਗਿਆ ਹੈ। ਔਰ ਇਹਦੇ 10 ਮੰਡਲ ਆ, ਜਿਨ੍ਹਾਂ ਨੂੰ ਅਸੀਂ ਅਧਿਆਏ ਬੋਲਦੇ ਹਾਂ। ਔਰ 1028 ਇਹਦੇ ਵਿੱਚ ਸੂਕਤ ਦਿੱਤੇ ਹੋਏ ਆ। ਜੇ ਸੂਕਤ 1028 ਹੈ, ਔਰ ਜੇ ਮੰਤਰਾਂ ਦੀ ਗੱਲ ਕਰੀਏ ਤਾਂ 10,552, ਔਰ ਬਹੁਤ ਸਾਰੀਆਂ ਕਿਤਾਬਾਂ ਦੇ ਵਿੱਚ ਤੁਹਾਨੂੰ 10,600 ਵੀ ਮਿਲੂਗਾ। ਔਰ ਜਿਹੜੇ ਸਭ ਤੋਂ ਵੱਧ ਮੰਤਰ ਆ ਰਿਗਵੇਦ ਦੇ ਵਿੱਚ, ਉਹ ਇੰਦਰ ਦੇਵਤੇ ਦੇ ਆ। ਇੰਦਰ ਜਿਹੜਾ ਹੈ, ਉਹ ਵਰਖਾ ਦਾ ਦੇਵਤਾ ਮੰਨਿਆ ਗਿਆ ਇਹਨੂੰ। ਔਰ ਇਹਦੇ ਵਿੱਚ ਲਗਭਗ 250 ਜਿਹੜੇ ਮੰਤਰ ਆ, ਉਹ ਇਕੱਲੇ ਇੰਦਰ ਦੇਵਤੇ ਦੇ ਹੀ ਵਰਣਨ ਕੀਤਾ ਗਿਆ ਹੈ। ਤਾਂ ਇਹ ਸੀਗੀ ਰਿਗਵੇਦ ਬਾਰੇ ਜਾਣਕਾਰੀ। ਔਰ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਾਮਵੇਦ ਦੀ। ਤਾਂ ਸਾਮਵੇਦ ਨੂੰ ਵੀ ਯਾਦ ਰੱਖਣ ਦਾ ਤਰੀਕਾ ਬਹੁਤ ਸੌਖਾ। ਪਹਿਲਾਂ ਤਾਂ ਜਿਹੜਾ ਸਾਮਵੇਦ ਹੈ, ਇਹ ਸੱਸੇ ਤੇ ਸਾਮਵੇਦ, ਸੱਸੇ ਤੇ ਹੀ ਸੰਗੀਤ, ਸਾਰਾ ਸੰਗੀਤ ਨਾਲ ਹੀ ਰਿਲੇਟਡ ਹੈ। ਔਰ ਇਹਦੇ ਵਿੱਚ ਜਿਹੜੇ ਮੰਤਰ ਹੈ, ਉਹ 1875 ਮੰਤਰ ਹੈ ਟੋਟਲ, ਔਰ 75 ਨਵੇਂ ਆ ਇਹਦੇ ਵਿੱਚ। ਜਿਹੜੇ 1800 ਮੰਤਰ ਬਾਕੀ ਰਹਿ ਗਏ 1875 ਦੇ ਵਿੱਚੋਂ, ਉਹ 1800 ਰਿਗਵੇਦ ਦੇ ਵਿੱਚੋਂ ਹੀ ਲਏ ਗਏ ਆ। ਔਰ ਇਹ ਜਿਹੜਾ ਕਿਉਂਕਿ ਸੰਗੀਤ ਨਾਲ ਰਿਲੇਟਡ ਆ, ਤਾਂ ਫਿਰ ਇਸ ਕਰਕੇ ਇਸ ਨੂੰ ਗਾਇਨ ਗ੍ਰੰਥ ਵੀ ਬੋਲਿਆ ਗਿਆ ਹੈ। ਇਹ ਸੀਗਾ ਸਾਮਵੇਦ। ਔਰ ਜਿਹੜਾ ਰਿਗਵੇਦ ਦਾ ਪਾਠ ਕਰਦਾ ਹੈ, ਉਸ ਨੂੰ ਉਦਗਾਤਾ ਬੋਲਿਆ ਜਾਂਦਾ ਹੈ। ਜਿਵੇਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਪਾਠ ਕਰਦਾ, ਉਹਨੂੰ ਆਪਾਂ ਪਾਠੀ ਬੋਲਦੇ ਹਾਂ, ਤਾਂ ਉਸ ਗ੍ਰੰਥੀ ਬੋਲਦੇ ਹਾਂ। ਉਸੇ ਤਰੀਕੇ ਜਿਹੜਾ ਰਿਗਵੇਦ ਦਾ ਪਾਠ ਕਰਦਾ ਸੀਗਾ, ਉਹਨੂੰ ਹੋਤਰੀ ਬੋਲਦੇ ਸੀਗੇ। ਔਰ ਜਿਹੜਾ ਸਾਮਵੇਦ ਦਾ ਪਾਠ ਕਰਦਾ ਸੀਗਾ, ਉਹਨੂੰ ਉਦਗਾਤਾ ਬੋਲਦੇ ਸੀਗੇ।
ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਯਜੁਰਵੇਦ ਦੀ। ਔਰ ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀ ਕਿ ਯਈਏ ਤੇ ਯਜੁਰਵੇਦ ਔਰ ਯਈਏ ਤੇ ਯੱਗ, ਜਿੰਨੇ ਵੀ ਕਰਮਕਾਂਡ ਹੁੰਦੇ ਸੀਗੇ ਜਾਂ ਬਲੀਆਂ ਦਿੱਤੀਆਂ ਜਾਂਦੀਆਂ ਸੀ, ਯੱਗ ਕੀਤੇ ਜਾਂਦੇ ਸੀ, ਉਹ ਸਾਰਾ ਵਰਣਨ ਜਿਹੜਾ ਯਜੁਰਵੇਦ ਦੇ ਵਿੱਚ ਕੀਤਾ ਗਿਆ। ਔਰ ਇਹਨੂੰ ਅਸੀਂ ਦੋ ਪਾਰਟਸ ਦੇ ਵਿੱਚ ਅੱਗੇ ਡਿਵਾਈਡ ਕਰ ਸਕਦੇ ਹਾਂ, ਇੱਕ ਹੈ ਸ਼ੁਕਲ ਯਜੁਰਵੇਦ ਤੇ ਇੱਕ ਹੈ ਕ੍ਰਿਸ਼ਨ ਯਜੁਰਵੇਦ। ਜੇ ਆਪਾਂ ਸ਼ੁਕਲ ਯਜੁਰਵੇਦ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕੇਵਲ ਮੰਤਰਾਂ ਦਾ ਹੀ ਵਰਣਨ ਕੀਤਾ ਗਿਆ ਹੈ, ਪਰ ਜੇ ਆਪਾਂ ਗੱਲ ਕ੍ਰਿਸ਼ਨ ਯਜੁਰਵੇਦ ਦੀ ਕਰੀਏ ਤਾਂ ਇਹਦੇ ਵਿੱਚ ਮੰਤਰਾਂ ਦੇ ਨਾਲ ਨਾਲ ਉਹਨਾਂ ਦੇ ਅਰਥ ਵੀ ਦੱਸੇ ਗਏ ਆ, ਮਤਲਬ ਉਹਨਾਂ ਨੂੰ ਸਮਝਾਇਆ ਵੀ ਗਿਆ ਹੈ। ਤਾਂ ਜਿਹੜਾ ਅਥਰਵ ਵੇਦ, ਇਸ ਤੋਂ ਬਾਅਦ ਚੌਥਾ ਵੇਦ ਜਿਹੜਾ ਹੈ ਉਹ ਅਥਰਵ ਵੇਦ ਹੈ। ਇਸ ਨੂੰ ਬ੍ਰਹਮ ਵੇਦ ਵੀ ਕਿਹਾ ਗਿਆ ਹੈ। ਤੁਹਾਨੂੰ ਕੁਐਸਚਨ ਆ ਸਕਦਾ ਕਿਹੜਾ ਵੇਦ ਹੈ ਜਿਸ ਨੂੰ ਬ੍ਰਹਮ ਵੇਦ ਕਿਹਾ ਗਿਆ ਹੈ, ਤਾਂ ਅਥਰਵ ਵੇਦ ਨੂੰ ਹੀ ਬ੍ਰਹਮ ਵੇਦ ਕਿਹਾ ਗਿਆ ਹੈ। ਔਰ ਇਹ ਜਿਹੜਾ ਕਾਹਦੇ ਨਾਲ ਰਿਲੇਟਡ ਹੈ, ਜਾਦੂ ਟੂਣੇ, ਸਾਰਾ ਕੁਝ ਇਹਦੇ ਵਿੱਚ ਵਰਣਨ ਕੀਤਾ ਗਿਆ ਹੈ। ਇਸ ਤੋਂ ਇਲਾਵਾ ਦਵਾਈਆਂ ਜਿਹੜੀਆਂ ਤਿਆਰ ਕੀਤੀਆਂ ਜਾਂਦੀਆਂ ਸੀਗੀਆਂ, ਉਹਨਾਂ ਦਾ ਵੀ ਇਸ ਦੇ ਵਿੱਚ ਵਰਣਨ ਕੀਤਾ ਗਿਆ ਹੈ। ਔਰ ਇਹਦੇ ਵਿੱਚ ਜਿਹੜੇ ਮੰਤਰ ਹੈ, ਸੂਕਤ ਹੈ ਜਿਹੜੇ, ਉਹ 731 ਸੂਕਤ ਹੈ। ਔਰ ਇਹ ਸੀਗੇ ਆਪਣੇ ਚਾਰ ਵੇਦ। ਵੇਦਾਂ ਤੋਂ ਬਾਅਦ ਜਿਹੜੇ ਪੁਰਾਣ ਹੈ, ਪੁਰਾਣਾਂ ਬਾਰੇ ਵੀ ਸਾਨੂੰ ਜਿਹੜੀ ਇਤਿਹਾਸ ਦੀ ਜਾਣਕਾਰੀ ਮਿਲਦੀ ਹੈ। ਪੁਰਾਣਾਂ ਦੇ ਵਿੱਚ ਸਭ ਤੋਂ ਪਹਿਲਾਂ ਕਿਹੜਾ ਆ ਜਾਊਗਾ? ਪਹਿਲਾਂ ਤਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਪੁਰਾਣ ਦਾ ਮਤਲਬ ਕੀ ਹੈ। ਤਾਂ ਪੁਰਾਣ ਦਾ ਮਤਲਬ ਹੈ ਪ੍ਰਾਚੀਨ, ਜਿਹਨੂੰ ਅਸੀਂ ਪੁਰਾਣਾ ਬੋਲਦੇ ਹਾਂ। ਔਰ ਪੁਰਾਣ ਕੁੱਲ ਗਿਣਤੀ ਦੇ ਵਿੱਚ ਜਿਹੜੇ ਆ ਉਹ 18 ਹੈ। ਔਰ ਜਿਹੜਾ ਪੰਜਵਾਂ ਪੁਰਾਣ ਹੈ ਉਹ ਸਭ ਤੋਂ ਇੰਪੋਰਟੈਂਟ ਮੰਨਿਆ ਗਿਆ ਹੈ। ਤਾਂ ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਸਮ੍ਰਿਤੀਆਂ ਦੀ। ਤਾਂ ਸਮ੍ਰਿਤੀਆਂ ਜਿਹੜੀਆਂ ਹੈ ਇਹ ਧਾਰਮਿਕ ਸਾਹਿਤ ਦਾ ਹੀ ਅੰਗ ਆ। ਤੁਹਾਨੂੰ ਕੁਐਸਚਨ ਆ ਸਕਦਾ ਸਮ੍ਰਿਤੀਆਂ ਕਿਹਦਾ ਅੰਗ ਹੈ, ਤਾਂ ਸਮ੍ਰਿਤੀਆਂ ਕਿਹਦਾ? ਇਹ ਧਾਰਮਿਕ ਸਾਹਿਤ ਦਾ ਹੀ ਅੰਗ ਆ। ਇਹਦੇ ਵਿੱਚ ਜਿਹੜੇ ਆਰੀਆ ਲੋਕ ਆਏ ਸੀਗੇ ਭਾਰਤ ਦੇ ਵਿੱਚ, ਤਾਂ ਉਹਨਾਂ ਦੇ ਜਿਹੜੇ ਕਾਨੂੰਨੀ ਗ੍ਰੰਥ ਹੈ ਇਹ ਸਮ੍ਰਿਤੀਆਂ ਜਿਹੜੀਆਂ। ਔਰ ਦੁਨੀਆ ਦੀ ਪਹਿਲੀ ਜਿਹੜੀ ਬੁੱਕ ਆ ਇਹ ਸਮ੍ਰਿਤੀ ਨੂੰ ਹੀ ਮੰਨਿਆ ਗਿਆ ਹੈ, ਕਾਨੂੰਨੀ ਬੁੱਕ ਜਿਹੜੀ ਹੈ। ਜਿਹੜੀ ਇਤਿਹਾਸਿਕ ਬੁੱਕ ਹੈ ਸਭ ਤੋਂ ਪਹਿਲੀ, ਉਹ ਰਾਜ ਤਰੰਗਣੀ ਨੂੰ ਬੋਲਿਆ ਗਿਆ ਹੈ। ਪਰ ਜਿਹੜੀ ਧਾਰਮਿਕ ਪਹਿਲੀ ਬੁੱਕ ਹੈ ਉਹ ਆਪਾਂ ਪੜ੍ਹਿਆ ਸੀ ਪਿੱਛੇ, ਉਹ ਰਿਗਵੇਦ ਹੈ। ਪਰ ਜੇ ਆਪਾਂ ਕਾਨੂੰਨ ਦੀ ਪਹਿਲੀ ਬੁੱਕ ਦੀ ਗੱਲ ਕਰੀਏ ਤਾਂ ਕਾਨੂੰਨ ਦੀ ਜਿਹੜੀ ਪਹਿਲੀ ਬੁੱਕ ਹੈ ਉਹ ਸਮ੍ਰਿਤੀ ਨੂੰ ਹੀ ਮੰਨਿਆ ਗਿਆ ਹੈ। ਔਰ ਜਿਹੜੀਆਂ ਇਸ ਦੇ ਵਿੱਚ ਜਿਹੜੀ ਮਨੂ ਸਮ੍ਰਿਤੀ ਆ ਬਹੁਤ ਜ਼ਿਆਦਾ ਇੰਪੋਰਟੈਂਟ ਆ। ਔਰ ਮਨੂ ਸਮ੍ਰਿਤੀ ਦੇ ਵਿੱਚ ਜਿਹੜੀ ਇਹਦੀ ਰਚਨਾ ਕੀਤੀ ਗਈ ਹੈ ਮਨੂ ਸਮ੍ਰਿਤੀ ਦੀ, ਉਹ ਮਨੂ ਨੇ ਕੀਤੀ ਹੈ। ਤਾਂ ਇਸ ਤੋਂ ਇਲਾਵਾ ਹੋਰ ਵੀ ਜਿਹੜੀਆਂ ਸਮ੍ਰਿਤੀਆਂ ਹੈ, ਜਿਵੇਂ ਨਾਰਦ ਸਮ੍ਰਿਤੀ ਹੋ ਗਈ ਜਾਂ ਫਿਰ ਵਿਸ਼ਨੂੰ ਸਮ੍ਰਿਤੀ ਹੋ ਗਈ। ਤਾਂ ਇਹ ਸੀਗੀ ਆਪਣੇ ਕੋਲੇ ਸਮ੍ਰਿਤੀਆਂ। ਔਰ ਸਮ੍ਰਿਤੀਆਂ ਤੋਂ ਬਾਅਦ ਜੇ ਆਪਾਂ ਮਹਾਕਾਵ ਦੀ ਗੱਲ ਕਰੀਏ ਤਾਂ ਮਹਾਕਾਵ ਦੀ ਜਿਹੜੀ ਰਚਨਾ ਹੈ ਉਹ ਉੱਤਰ ਵੈਦਿਕ ਕਾਲ ਦੇ ਵਿੱਚ ਹੋਈ ਸੀਗੀ। ਉੱਤਰ ਵੈਦਿਕ ਕਾਲ ਦੇ ਵਿੱਚ ਇਹਦੀ ਰਚਨਾ ਹੋਈ ਸੀਗੀ। ਔਰ ਮਹਾਕਾਵ ਜਿਹੜੇ ਗਿਣਤੀ ਦੇ ਵਿੱਚ ਦੋ ਆ, ਇੱਕ ਰਮਾਇਣ ਹੈ ਤੇ ਇੱਕ ਮਹਾਭਾਰਤ ਹੈ। ਹੁਣ ਆਪਾਂ ਇਹਨਾਂ ਕੱਲਿਆਂ ਕੱਲਿਆਂ ਦਾ ਜ਼ਿਕਰ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਰਮਾਇਣ ਦਾ ਜ਼ਿਕਰ ਕਰਦੇ ਹਾਂ। ਜਿਹੜੀ ਰਮਾਇਣ ਦੀ ਰਚਨਾ ਹੈ ਉਹ ਮਹਾਰਿਸ਼ੀ ਵਾਲਮੀਕੀ ਜੀ ਨੇ ਕੀਤੀ ਹੈ।
ਤੇ ਜਿਹੜਾ ਰਮਾਇਣ ਦਾ ਵਿਸ਼ਾ ਹੈ, ਵਿਸ਼ਾ ਇਸ ਦਾ ਕੀ ਹੈ? ਰਾਮਚੰਦਰ ਤੇ ਰਾਵਣ ਦੇ ਵਿਚਕਾਰ ਜਿਹੜੀ ਲੜਾਈ ਹੋਈ ਹੈ, ਉਸ ਦਾ ਇਸ ਦੇ ਵਿੱਚ ਵਰਣਨ ਕੀਤਾ ਗਿਆ ਹੈ। ਔਰ ਜੇ ਆਪਾਂ ਇਹਦੇ ਸ਼ਲੋਕਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ 24,000 ਸ਼ਲੋਕ ਆ ਟੋਟਲ। ਤਾਂ ਇਸ ਤੋਂ ਬਾਅਦ ਜੇ ਆਪਾਂ ਮਹਾਭਾਰਤ ਦੀ ਗੱਲ ਕਰੀਏ ਤਾਂ ਮਹਾਭਾਰਤ ਦੀ ਜਿਹੜੀ ਰਚਨਾ ਕੀਤੀ ਸੀ, ਉਹ ਮਹਾਰਿਸ਼ੀ ਵੇਦ ਵਿਆਸ ਜੀ ਨੇ ਕੀਤੀ ਸੀ। ਔਰ ਇਸ ਮਹਾਭਾਰਤ ਦੇ ਵਿੱਚ 1 ਲੱਖ ਸ਼ਲੋਕ ਆ। ਔਰ ਜਿਹੜਾ ਇਸ ਦਾ ਭਾਗ ਹੈ, ਇਹ ਜਿਹੜਾ ਮਹਾਭਾਰਤ ਹੈ, ਇਹ ਭਗਵਤ ਗੀਤਾ ਦਾ ਹੀ ਇੱਕ ਭਾਗ ਮੰਨਿਆ ਗਿਆ ਹੈ, ਇਹ ਵੀ ਆਪਾਂ ਯਾਦ ਰੱਖਣਾ ਹੈ। ਔਰ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਮਹਾਭਾਰਤ ਦਾ ਵਿਸ਼ਾ ਕੀ ਹੈ, ਤਾਂ ਜਿਹੜਾ ਮਹਾਭਾਰਤ ਦਾ ਵਿਸ਼ਾ ਹੈ ਉਹ ਕੌਰਵਾਂ ਤੇ ਪਾਂਡਵਾਂ ਦੀ ਲੜਾਈ ਹੈ। ਉਹਨਾਂ ਦੀ ਲੜਾਈ ਦਾ ਇਹਦੇ ਵਿੱਚ ਪੂਰਾ ਵਰਣਨ ਕੀਤਾ ਗਿਆ ਹੈ ਮਹਾਭਾਰਤ ਦੇ ਵਿੱਚ। ਇਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਬੌਧ ਸਾਹਿਤ ਦੀ। ਤਾਂ ਬਹੁਤ ਸਾਰਾ ਬੁੱਧ ਧਰਮ ਨਾਲ ਰਿਲੇਟਡ ਜਿਹੜਾ ਸਾਹਿਤ ਸੀਗਾ, ਉਹਦੇ ਤੋਂ ਵੀ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਮਿਲੀ ਹੈ। ਜਿਵੇਂ ਬੁੱਧ ਧਰਮ ਦੇ ਵਿੱਚ ਤ੍ਰਿਪਿਟਕ ਗ੍ਰੰਥ ਹੈ, ਇਹ ਬੁੱਧ ਧਰਮ ਦਾ ਜਿਹੜਾ ਸਭ ਤੋਂ ਮਹੱਤਵਪੂਰਨ ਜਾਂ ਮੇਨ ਕਹਿ ਲਓ ਗ੍ਰੰਥ ਹੈ। ਤਾਂ ਇਹ ਪਾਲੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਹੈ, ਕਿਉਂਕਿ ਬੁੱਧ ਧਰਮ ਦੇ ਵਿੱਚ ਮੋਸਟਲੀ ਜਿਹੜੀ ਪਾਲੀ ਭਾਸ਼ਾ ਹੀ ਯੂਜ਼ ਕੀਤੀ ਜਾਂਦੀ ਸੀਗੀ। ਔਰ ਜਿਹੜਾ ਤ੍ਰਿਪਿਟਕ ਹੈ, ਤ੍ਰਿ ਦਾ ਮਤਲਬ ਹੁੰਦਾ ਤਿੰਨ, ਤਾਂ ਇਹਦੇ ਵਿੱਚ ਤਿੰਨ ਪਿਟਕ ਕਿਹੜੇ-ਕਿਹੜੇ ਸੀਗੇ? ਸੁੱਤ ਪਿਟਕ, ਵਿਨੈ ਪਿਟਕ, ਅਭਿਧੰਮ ਪਿਟਕ। ਤੇ ਇਸ ਦਾ ਜਿਹੜਾ ਵਿਸ਼ਾ ਹੈ ਉਹ ਸਾਨੂੰ ਸਮਾਜਿਕ ਨਿਯਮਾਂ ਬਾਰੇ ਦੱਸਦਾ ਇੱਕ ਤਾਂ, ਤੇ ਇੱਕ ਸਾਨੂੰ ਮਹਾਤਮਾ ਬੁੱਧ ਦੀਆਂ ਸਿੱਖਿਆਵਾਂ ਬਾਰੇ ਜਾਣਕਾਰੀ ਮਿਲਦੀ ਹੈ ਸਾਨੂੰ ਇਹਨਾਂ ਤੋਂ। ਇਸ ਤੋਂ ਬਾਅਦ ਆਪਾਂ ਗੱਲ ਕਰੀਏ ਬੁੱਧ ਚਰਿੱਤਰ ਤੇ ਸੌਂਦਰਾਨੰਦ ਦੀ। ਇਹਨਾਂ ਦੀ ਜਿਹੜੀ ਰਚਨਾ ਹੈ ਉਹ ਅਸ਼ਵਘੋਸ਼ ਨੇ ਕੀਤੀ ਹੈ। ਤਾਂ ਇਸ ਦਾ ਜਿਹੜਾ ਵਿਸ਼ਾ ਹੈ ਉਹ ਮਹਾਤਮਾ ਬੁੱਧ ਦੇ ਜੀਵਨ ਦਾ ਇਹਦੇ ਵਿੱਚ ਵਰਣਨ ਕੀਤਾ ਗਿਆ ਹੈ। ਬੁੱਧ ਚਰਿੱਤਰ ਤੇ ਸੌਂਦਰਾਨੰਦ ਦਾ ਵਿਸ਼ਾ ਕੀ ਹੈ? ਮਹਾਤਮਾ ਬੁੱਧ ਦੇ ਜੀਵਨ ਦਾ ਇਹਦੇ ਵਿੱਚ ਵਰਣਨ ਕੀਤਾ ਗਿਆ ਹੈ। ਔਰ ਇਸ ਤੋਂ ਬਾਅਦ ਆਪਣੇ ਕੋਲੇ ਆ ਜਾਣਗੇ ਜਾਤਕ। ਤੇ ਇਹ ਜਿਹੜੇ ਜਾਤਕ ਹੈ, ਇਹ ਵੀ ਬੁੱਧ ਧਰਮ ਦਾ ਹੀ ਗ੍ਰੰਥ ਹੈ। ਇਸ ਦਾ ਜਿਹੜਾ ਵਿਸ਼ਾ ਹੈ ਉਹ ਮਹਾਤਮਾ ਬੁੱਧ ਦੇ ਪੂਰਵ ਜਨਮ ਦੀਆਂ ਕਹਾਣੀਆਂ ਦਾ ਵਰਣਨ ਕੀਤਾ ਗਿਆ ਹੈ। ਤਾਂ ਇਹਨਾਂ ਦੀ ਜਿਹੜੀ ਗਿਣਤੀ ਹੈ ਟੋਟਲ, ਉਹ 549 ਹੈ ਪੂਰਵ ਜਨਮ ਕਹਾਣੀਆਂ ਦੀ। ਇਸ ਤੋਂ ਬਾਅਦ ਦੀਪਵੰਸ਼ ਤੇ ਮਹਾਵੰਸ਼, ਇਹ ਵੀ ਦੋਨੇ ਬੁੱਧ ਧਰਮ ਦੇ ਗ੍ਰੰਥ ਆ। ਇਹਨਾਂ ਦੀ ਰਚਨਾ ਜਿਹੜੀ ਸ਼੍ਰੀਲੰਕਾ ਦੇ ਵਿੱਚ ਹੋਈ ਸੀਗੀ। ਤਾਂ ਇਹ ਜਿਹੜੇ ਦੀਪਵੰਸ਼ ਤੇ ਮਹਾਵੰਸ਼ ਆ, ਇਹ ਦੋਨੇ ਸਾਨੂੰ ਕਾਹਦੇ ਬਾਰੇ ਜਾਣਕਾਰੀ ਦਿੰਦੇ ਆ? ਸ਼੍ਰੀਲੰਕਾ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ। ਤਾਂ ਇਸ ਤੋਂ ਬਾਅਦ ਅੱਗੇ ਆਪਣੇ ਕੋਲੇ ਆ ਗਿਆ ਮਿਲਿੰਦ ਪਨੋਹ। ਇਹ ਵੀ ਬੁੱਧ ਧਰਮ ਦਾ ਹੀ ਗ੍ਰੰਥ ਹੈ। ਇਹਦੇ ਤੋਂ ਸਾਨੂੰ ਕਾਹਦੇ ਬਾਰੇ ਜਾਣਕਾਰੀ ਮਿਲਦੀ ਹੈ? ਇਹਦੇ ਤੋਂ ਸਾਨੂੰ ਜਿਹੜਾ ਯੂਨਾਨੀ ਸ਼ਾਸਕ ਆਇਆ ਸੀ, ਜਿਹੜਾ ਗ੍ਰੀਕ ਸ਼ਾਸਕ ਆਇਆ ਸੀਗਾ ਮਿਨਾਂਦਰ, ਉਹਦੇ ਬਾਰੇ ਸਾਨੂੰ ਇਹਦੇ ਵਿੱਚ ਜਾਣਕਾਰੀ ਮਿਲਦੀ ਹੈ। ਇਹ ਅੱਜ ਆਪਾਂ ਜਿਹੜਾ ਆਪਣਾ ਧਾਰਮਿਕ ਸਾਹਿਤ ਹੀ ਕੀਤਾ ਇਹਦੇ ਵਿੱਚ ਇਤਿਹਾਸ ਦੇ ਮੁੱਖ ਭਾਗ, ਜਿਹੜਾ ਪਾਰਟ ਰਹਿ ਗਿਆ ਉਹ ਆਪਾਂ ਇਹਦਾ ਕੱਲ੍ਹ ਕੰਪਲੀਟ ਕਰਾਂਗੇ। ਅੱਜ ਦੀ ਇਹ ਤੁਹਾਨੂੰ ਆਪਣੀ ਕਲਾਸ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you so much.